ਇਦਾਂ ਜੀ ਜਿਹੜਾ ਮਾਨਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਆਪਾਂ ਐਂਟੀ ਸੋਸ਼ਲ ਐਲੀਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜਿਆ ਚਾਰ ਹਥਿਆਰਾਂ ਨਾਲ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈਵ ਰਾਉਂਡਸ ਨੇ ਇਹ ਬੰਦੇ ਆ ਕਾਫੀ ਪੁਰਾਣੇ ਰੋਬਰ ਜਿਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈਗਾ ਪ੍ਰਦੀਪ ਇਹ ਆ ਕਾਫੀ ਪੁਰਾਣਾ ਕ੍ਰਾਈਮਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਵਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ ਪਹਿਲਾਂ ਤਾਂ ਮਰਜ਼ੁਰਦਾ ਰਹਿਣ ਵਾਲਾ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੂੰ ਭੱਜਿਆ ਪਹਿਲਾਂ ਤਰਨਤਾਰਨੇ ਨੇ ਰਿਹائش ਲਈ ਫਿਰ ਉਸ ਤੋਂ ਬਾਅਦ ਗੁੱਜਰਪੁਰੇ ਫਿਰ ਬੰਗੇ ਐਸਬੀਐਸ ਨਗਰ ਨਵਾਂ ਸ਼ਹਿਰ ਚ ਫਿਰ ਮੌਲ ਟਾਊਨ ਹੁਸ਼ਿਆਰਪੁਰ ਤੇ ਬੇਸਿਕਲੀ ਬੜਾ ਛਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ੍ਹ ਨੂੰ ਕੰਧ ਦੇ ਉੱਤੋਂ ਤੇ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿਹਨਾਂ ਨੂੰ ਵਾਂਟਡ ਸੀਗਾ ਇਹ ਜਿਹਾ ਸੀ ਪੁਰਾਣਾ ਸਰ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਹੈ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕੱਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇੱਚ ਹਰੇਕ ਪਿਸਤੌਲ ਦੀ ਨੋਕ ਤੇ ਕਦੇ ਕੁਝ ਪੈਸੇ ਨਕਦੀ ਕੋਈ ਕਦੇ ਕੁਝ ਕੀਤਾ ਔਰ ਕਈ ਵਾਰੀ ਹਵਾ 'ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਹੁਣ ਇਹਦੇ 'ਚ ਜਿਹੜੀ ਨਵੀਂ ਗੱਲ ਆਈ ਹੈ ਇਹਨੇ ਆਪਣਾ ਹੋਰ ਮੋਡਸ ਆਪਰੇਂਡੀ ਚੇਂਜ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮੋਹਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ Madhya Pradesh ਤੋਂ ਤਕਰੀਬਨ ਜਿਹੜਾ ਹੈ 20000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45000 ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਂਗ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇਗੇ ਇੱਕ ਮਨਪ੍ਰੀਤ ਏਲੀਅਸ ਮਨੀ ਹੈ ਇਹ ਸੁਲਤਾਨਵਿੰਦ ਦਾ ਹੈ ਜੋਗਾ ਸਿੰਘ ਏਲੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਇਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਗੇਟ ਕੀਮਾਂ ਦੀ ਪੁਲਿਸ ਪਾਰਟੀ ਲੈਡ ਬਾਏ ਏਸੀਪੀ ਸੁਰਿੰਦਰ ਮੈਡਮ ਦਰਪਨ ਹਰਪ੍ਰੀਤ ਮੰਡੇਰ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨਮਾਈ ਚ ਸਾਰਾ ਕੰਮ ਕੀਤਾ ਹੈ ਤੋਂ ਮੈਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਜਿਹੜਾ ਨੈਟਵਰਕ ਹੈ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਨੂੰ ਕਨਫਰਮ ਕਰਨਾ ਜਿੱਥੇ ਰਹੇ ਤਰਨਤਾਰਨ ਹੈ ਜਾਂ ਬੰਗਾ ਹੈ ਜਾਂ ਹੁਸ਼ਿਆਰਪੁਰ ਹੈ ਵੀ ਜਿੱਥੇ ਰਹਿ ਰਹੇ ਸੀ ਹੋ ਸਕਦਾ ਉੱਥੇ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ ਇਨਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ ਸਰ ਇਹ ਕਿੱਥੋਂ ਅਰੈਸਟ ਕੀਤਾ ਜੀ ਇਹ ਦਾਣਾ ਮੰਡੀ ਗੇਟ ਕੀਮਾ ਦੇ ਦੇ ਬੈਕ ਸਾਈਡ ਤੋਂ ਦਾਣਾ ਮੰਡੀ ਦੇ ਖੇਤਰ ਚੋਂ ਇਹ ਆਏ ਹੋਏ ਸੀਗੇ ਜੀ ਰਹਿਰੇ ਤੁਹਾਨੂੰ ਦੱਸਿਆ ਵੀ ਲੇਟੈਸਟ ਉੱਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵੀ ਵਿਜ਼ਿਟ ਕਰਦੇ ਸੀ ਕਿਉਂਕਿ ਇਹਨਾਂ ਦੇ ਪੈੜਾ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ ਨੇ ਕਿਸੇ ਵਾਰਦਾ ਵਾਰਦਾ ਦੇ ਦੌਰਾਨ ਫੜਿਆ ਗਿਆ ਨਹੀਂ ਇਹ ਇਨਫੋਰਮੇਸ਼ਨ ਬੇਸ ਫੜਿਆ ਗਿਆ ਜੀ ਔਰ ਰਿਕਵਰੀਆਂ ਤਿੰਨਾਂ ਤੋਂ ਮਤਲਬ 4 ਵੈਪਨ ਮਿਲ ਜਾਨੇ ਵਿਦ ਲਾਈਵ ਰਾਉਂਡਸ ਔਰ ਇੰਨੇ ਕੇਸਾਂ ਚ ਵੌਂਟਡ ਹੋਣਾ ਬੰਦਾ 6 ਕੇਸ ਜਿਹੜੇ ਨਾ ਜਿਹੜੇ ਰੈਸਟ੍ਰੇਟ ਇਹਦੀ ਵੌਂਟਡ ਹੈ 7ਵਾਂ ਕੇਸ ਜਿਹੜਾ ਹੈਗਾ ਲੁਧਿਆਣੇ ਦਾ ਫੋਕਲ ਪੁਆਇੰਟ ਕਮਿਸ਼ਨਰੇਟ ਲੁਧਿਆਣੇ ਦਾ ਕੇਸ ਹੈ ਉਹਦੇ ਚ ਵੀ ਇਦਾਂ ਹੀ ਵਾਰਦਾ ਜਿਹੜੀ ਰੋਬਰੀ ਦੀ ਹੋਈ ਹੈ ਤੋਂ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ ਹੈ ਬਿਕੋਜ਼ ਆਰਮਜ਼ ਐਕਟ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹਨਾਂ ਸੋਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਹੈ ਕਿ ਸ਼ਾਂਤੀ ਬਰਕਰਾਰ ਰੱਖੇ ਜੀ ਸਰ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਜੀ ਪੰਜਾਬ ਦੇ ਵਿੱਚ ਸਾਰਾ ਨੈਟਵਰਕ ਬਣ ਗਿਆ ਹੈ ਮੈਂ ਦੱਸਿਆ ਬਈ ਤੁਹਾਨੂੰ ਹਾਂ ਜੀ ਕਿੰਨੇ ਹੋਰ ਕਿੰਨੇ ਬੰਦੇ ਨੇ ਜਿਹੜਾ ਲੱਗਾ ਵੀ ਰੈਟੀਫਾਈਡ ਹੋ ਗਏ ਨੇ ਇਹਦੇ ਪਤੇ ਹੋਰ ਨੇ ਮਗਰ ਜਿਹੜੇ ਇਹ ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਹਾਂ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ ਫੋਨ ਵਗੈਰਾ ਤੋਂ ਕਾਫੀ ਸਾਡੇ ਕੋਲ ਆ ਰਹੇ ਨੇ ਸਾਹਮਣੇ ਉਹ ਬੱਚਿਆਂ ਦਾ ਤਾਂ ਦੇਖੋ ਇਦਾਂ ਹੁੰਦਾ ਨਾ ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਇਸੇ ਚੀਜ਼ ਨਹੀਂ ਇਨਵੋਲਡ ਤਾਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ ਕੋਈ ਰਿਸਪੈਕਟੇਬਲ ਨੂੰ ਬੁਲਾਵਾਂਗੇ ਪੇਰੈਂਟਸ ਨੂੰ ਬੁਲਾਵਾਂਗੇ ਕਿ ਇਹੋ ਜਿਹੇ ਬੱਚਿਆਂ ਨੂੰ ਨਾ ਫਾਲੋ ਕਰੀਂ। ਬੱਸ ਇਹਨਾਂ ਸਰ ਜਿਹੜੇ ਕੇਸ ਦੇ ਕਹਿੰਦੇ ਖਲਾਫ ਕਰਦੇ ਨੇ ਉਮਰ ਸੱਤ ਦੇ ਵਿੱਚ ਉਹਨਾਂ ਨੂੰ ਤੁਸੀਂ ਬੋਲੋ ਕਹਿੰਦੇ ਹੋ ਕਿ ਸਪੈਸਿਫਿਕ ਤੁਹਾਡਾ ਮਤਲਬ ਇਹ ਸੀ ਕਿ ਕਿਹੜੇ ਕੇਸ ਦੇ ਵਿੱਚ ਤੁਸੀਂ ਪੈਡਲ ਲੱਭਦੇ ਆ ਰਹੇ ਹੋ? ਨਹੀਂ ਦੇਖੋ ਸਾਡੇ 6 ਕੇਸ ਨੇ ਆਪਣੇ ਜੇ ਮੈਂ ਤੁਹਾਨੂੰ ਦੱਸ ਹੀ ਦਿੰਨਾ 6 ਦੇ 6 ਕੇਸ ਇਹਦੇ ਵਿੱਚ ਥਾਣਾ ਸੁਲਤਾਨਪੁਰ ਦਾ ਕੇਸ ਹੈ। ਇੱਕ ਨੰਬਰ 64/23 ਹੈਗਾ ਗੇਟ ਕੀਮਾਂ ਦਾ ਹੀ 48/23 ਸੀ ਡਿਵੀਜ਼ਨ ਦਾ 83/23 ਸੀ ਡਿਵੀਜ਼ਨ ਦਾ ਫੇਰ 78/23 ਏ ਡਿਵੀਜ਼ਨ ਫੋਕਲ ਪੁਆਇੰਟ ਲੁਧਿਆਣਾ ਇਹ ਸਾਰਾ ਮਤਲਬ ਸਾਡੇ ਏਰੀਆ ਚ ਵੌਂਟਡ ਸੀਗੇ ਇਹਨਾਂ ਕੇਸੇਸ ਦੇ ਵਿੱਚ ਤੇ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲ ਦੇ ਖਿਲਾਫ ਜਿੱਦਾਂ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ ਹੈ ਨੇ ਉਹਦੀ ਗੱਲ ਨਹੀਂ ਕੋਈ ਸਾਹਮਣੇ ਆਈ ਪਰ ਇਹ ਜੀ ਪੁੱਛ ਕੇ ਜਾਰੀ ਹੈ ਹੋਰ ਗੱਲਾਂ ਪਤਾ ਲੱਗਣਗੀਆਂ ਕਿ ਕੋਈ ਵਾਰੀ ਮੁਲਜ਼ਮ ਦੀ ਆਦਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹ ਹੀ ਗੱਲ ਦੱਸੋ ਦੂਜੀ ਗੱਲ ਬੰਦਾ ਛਪੌਂਦਾ ਹੀ ਹੈ ਜੇਲ੍ਹ ਦੇ ਵਿੱਚ ਜਿਹੜੇ ਜੇਲ੍ਹ ਦੇ ਨਾਲ ਕਨੈਕਸ਼ਨ ਜਿਹੜੇ ਖੁਲਾਰੇ ਹੋਏ ਸੀਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੀ ਘੁਮਕਾ ਸੀਗੀ ਔਰ ਕੀ ਬਲੇ ਇਹਨਾਂ ਦੇ ਨਾਲ ਦੇ ਬੰਦੇ ਸੀਗੇ ਉਹ 2020 ਦੇ ਵਿੱਚ ਹਾਂਜੀ ਅੰਮ੍ਰਿਤਸਰ ਤੋਂ ਭੱਜੇ ਸੀਗੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕ੍ਰਿਮੀਨਲਲੀ ਕਨੈਕਟਡ ਹੈ ਔਰ ਪੁਰਾਣਾ ਬੰਦਾ ਹੈ ਇਸ ਕ੍ਰਿਮੀਨੈਲਿਟੀ ਦੇ ਵਿੱਚ ਰੰਗਿਆ ਹੋਇਆ ਇਹ ਮੇਰਾ ਕਹਿਣ ਦਾ ਬੁੱਝ ਨਹੀਂ ਇਹ ਨਹੀਂ ਸੀਗਾ ਜੀ ਇਹਦੇ ਸਾਥੀ ਸੀਗੇ ਜਿਹੜੇ ਉਹ ਨਾਲ ਦੇ ਗੈਂਗ ਮੈਂਬਰ ਇਹ ਹੁਣ ਕਾਫੀ ਧੀਰ ਤੋਂ ਫਰਾਰ ਸੀਗਾ ਮਤਲਬ तकरीबन 2 ਡੇਢ 2 ਸਾਲ ਤੋਂ ਔਰ ਵਾਰਦਾਤਾਂ ਦੇ ਵਿੱਚ ਵਾਂਟਡ ਸੀ